ਇੱਕ ਪਾਸੇ ਜਿੱਥੇ ਸਰਕਾਰ ਬਦਲਵੀਂ ਫਸਲ ਦੀਆਂ ਦੁਹਾਈਆਂ ਦਿੰਦੀ ਹੈ, ਉੱਥੇ ਹੀ Tanda ਦੇ ਇੱਕ ਕਿਸਾਨ ਵੱਲੋਂ ਘਰ ਤੋਂ ਸ਼ੁਰੂ ਕੀਤੀ ਖੁੰਬਾਂ ਦੀ ਖੇਤੀ ਅੱਜ ਖੇਤਾਂ ਤੱਕ ਪਹੁੰਚ ਗਈ ਹੈ।
ਮੇਰਾ ਨਾਮ ਗੁਰਦੀਪਕ ਸੈਣੀ, ਵਿਲੇਜ ਮੱਦਾ ਤੇ ਡਿਸਟ੍ਰਿਕਟ ਹੁਸ਼ਿਆਰਪੁਰ। ਅਸੀਂ ਪਹਿਲਾਂ ਇਹ ਕਣਕ ਝੋਨੇ ਦੀ ਖੇਤੀ ਕਰਦੇ ਹੁੰਦੇ ਸੀਗੇ। ਉਹਦੇ ਵਿੱਚ ਸਾਨੂੰ ਇਹ ਸੀ ਕਿ ਸਿਆਲ ਵਿਹਲੇ ਰਹੀਦਾ ਹੈਗਾ ਕਿ ਮੁੜ ਕੇ ਹੁਣ ਆਪਾਂ ਕਿ ਕੋਈ ਨਾਲ ਸਹਾਇਕ ਧੰਦਾ ਅਪਣਾਇਆ ਜਾਵੇ। ਸਹਾਇਕ ਧੰਦੇ ਤੋਂ ਅਸੀਂ ਇਹਨੂੰ ਮਸ਼ਰੂਮ ਨੂੰ ਸਹਾਇਕ ਧੰਦੇ ਦੇ ਵਾਸਤੇ ਲਿਆ। ਉਹਦਾ ਇਹ ਕਿ ਸਾਨੂੰ ਪ੍ਰੋਫਿਟ ਹੋਇਆ। ਅਸੀਂ ਹੌਲੀ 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 ਇਹਨੂੰ ਵਧਾਉਂਦੇ ਗਏ। ਐਸਾ ਸਾਡਾ ਕਿਹੜਾ ਫਾਰਮ ਇੱਕ ਕਿੱਲੇ ਦੇ ਵਿੱਚ ਫਾਰਮ ਆ ਔਰ ਲੇਬਰ ਵੀ ਆ ਔਰ ਪ੍ਰੋਫਿਟ ਵੀ ਹੈਗਾ ਇਹਦੇ ਵਿੱਚ। ਇਸ ਕਰਕੇ ਅਸੀਂ ਕਹਿੰਦੇ ਹਾਂ ਇਹ ਕੰਮ ਦਾ ਹੈਗਾ, ਸਾਨੂੰ ਇਹਦੇ ਵਿੱਚ ਲੇਬਰ ਦੀ ਬਹੁਤ ਪ੍ਰੋਬਲਮ ਆ ਰਹੀ ਹੈ, ਕਿਉਂਕਿ ਸਰਕਾਰ ਇਹਦੇ ਵੱਲ ਕੋਈ ਨਰੇਗਾ ਵਾਲੇ ਸਾਨੂੰ ਬੰਦੇ ਦਿੱਤੇ ਜਾਣ ਕਿ ਆਪਾਂ ਉਹਨਾਂ ਦੀ ਸ- ਕਿਹੜੀ ਸੈੱਲ ਪੈਸੇ ਵੀ ਅਸੀਂ ਪੇ ਕਰਾਂਗੇ, ਕਿ ਸਰਕਾਰ ਇੰਨਾ ਕਰ ਕਰ ਦੇਵੇ।
ਤੇ ਜੇ ਤੁਸੀਂ ਤੋੜ ਕੇ ਫਿਰ ਸੇਲ ਕਰਦੇ ਕਿੰਨੇ ਵਜੇ ਜਾਂਦੇ ਹੋ ਤਾਂ ਕਿਹੋ ਜਿਹਾ ਰਿਸਪੌਂਸ ਮਿਲਦਾ ਜੀ?
ਕਿਉਂਕਿ ਸਵੇਰੇ ਦੀ ਤੜਾਈ ਆ ਕਿ ਰਾਤ ਦੇ ਦਸ ਵੀ ਵੱਜ ਜਾਂਦੇ ਆ, ਗਿਆਰਾਂ ਵੀ ਵੱਜ ਜਾਂਦੇ, ਕਈ ਪੰਜ ਵਜੇ, ਸ਼ਾਮੀ ਪੰਜ ਵਜੇ ਵੀ ਖਤਮ ਹੋ ਜਾਂਦਾ ਵਾ। ਔਰ ਸਵੇਰੇ ਸਾਨੂੰ ਅਰਲੀ ਮੰਡੀ ਸਵੇਰੇ ਚਾਰ ਵਜੇ ਮੰਡੀ ਉੱਠ ਕੇ ਜਾਣਾ ਪੈਂਦਾ ਆ।
ਕੀ ਲੱਗਦਾ ਆ ਕਿ ਮਸ਼ਰੂਮ ਦੀ ਖੇਤੀ ਕਿਸਾਨਾਂ ਨੂੰ ਇੱਧਰ ਆਉਣਾ ਚਾਹੀਦਾ, ਬਦਲਵੀਂ ਖੇਤੀ ਕਰਨੀ ਚਾਹੀਦੀ ਹੈ?
ਨਹੀਂ, ਬਦਲਵੀਂ ਖੇਤੀ ਦਾ ਤਾਂ ਹਰ ਕੋਈ ਕੋਈ ਬਦਲਵੀਂ ਖੇਤੀ ਕਰਨੀ ਚਾਹੀਦੀ ਕੋਈ ਸਿਆਲ, ਕਿਉਂਕਿ ਕਿਸਾਨ ਕੋਲੇ ਵਿਹਲੇ ਹੁੰਦੇ ਆ। ਔਰ ਬਦਲਵੀਂ ਖੇਤੀ ਦਾ ਇਹ ਆ ਕਿ ਪ੍ਰੋਫਿਟ ਹੈਗਾ ਵਾ ਤੇ ਇੱਕ ਆਪਣੇ ਕੇ ਨਿਆਣੇ ਚੰਗੇ ਸਕੂਲੇ ਕੇ ਚਲੋ ਪੜ੍ਹਾ ਸਕਦੇ ਆ।
ਜਿਸ ਤਰ੍ਹਾਂ ਤੁਸੀਂ ਦੇਖਿਆ ਪੰਜਾਬ ਦੇ ਬਹੁਤ ਲੋਕ ਬਾਹਰ ਜਾ ਰਹੇ ਆ, ਤੁਸੀਂ ਨਹੀਂ ਸੋਚਿਆ ਸੀ ਬਾਹਰ ਜਾਣ ਨੂੰ?
ਨਹੀਂ, ਬਾਹਰ ਜਾਣ ਦਾ ਸੋਚਿਆ ਸੀ, ਸਾਨੂੰ ਇਹੀ ਇੱਥੇ ਵਧੀਆ ਲੱਗਾ ਰੋਜ਼ਗਾਰ ਇਹ, ਇਸ ਕਰਕੇ ਅਸੀਂ ਇੱਥੇ ਹੀ ਸੈਟਲ ਹੋ ਗਏ।
ਕਿੰਨੇ ਲੋਕਾਂ ਨੂੰ ਕੰਮ ਰੱਖਿਆ ਹੋਇਆ ਜੀ?
ਹੁਣ ਮੇਰੇ ਕੋਲ ਹੈਗੇ ਆ ਜੀ ਪੰਦਰਾਂ ਤੋਂ ਵੀਹ।
ਠੀਕ ਹੈ।
ਸਾਨੂੰ ਹੋਰ ਦਾ ਬੀਬੀ ਬੀਬੀ ਡਾਊਨ ਹੋਇਆ ਵਾ ਜਦੋਂ ਮੈਂ ਛੁੱਟੀ ਦੇ ਦਿੱਤੀ।